ABP Sanjha ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਨਵੇਂ ਸਾਲ 2021 ਨੇ ਦਸਤਕ ਦੇ ਦਿੱਤੀ ਹੈ ਤੇ ਹਰ ਕੋਈ ਆਪੋ ਆਪਣੇ ਤਰੀਕੇ ਦੇ ਨਾਲ ਨਵੇਂ ਸਾਲ ਨੂੰ ਖੁਸ਼ਾਮਦੀਦ ਕਹਿ ਰਿਹਾ ਹੈ। ਅੰਮ੍ਰਿਤਸਰ 'ਚ ਸੱਚਖੰਡ Sri Harmandir Sahib ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ, ਮੱਥਾ ਟੇਕਿਆ ਅਤੇ ਗੁਰੂ ਦੀਆਂ ਅਸੀਸਾਂ ਦੇ ਨਾਲ ਨਵੇਂ ਸਾਲ ਦਾ ਆਗਾਜ਼ ਕੀਤਾ।
ਅੱਜ ਸੱਚੇ ਪਾਤਸ਼ਾਹ ਡਿੱਠੇ ਸਭੇ ਥਾਉ ਨਹੀਂ ਤੁਧ ਜਿਹਾ, ਗੁਰੂ ਰਾਮਦਾਸ ਵਰਗਾ ਕੋਈ ਨਾ ਹੈ ਤੇ ਨਾ ਹੋਵੇਗਾ। ਉਹਦੇ ਚਾਰ ਦਰਵਾਜ਼ੇ ਰੱਖ ਕੇ ਸਾਰਿਆਂ ਵਰਨਾਂ ਨੂੰ ਸਾਂਝਾ ਉਹਨਾਂ ਨੇ ਦਰਬਾਰ ਸਾਹਿਬ ਸਾਜਿਆ ਸੀ। ਇੱਥੇ ਅੱਜ ਆਪਾਂ ਨਤਮਸਤਕ ਹੋਏ ਆ, ਬੜੀ ਖੁਸ਼ੀ ਹੋਈ ਮਨ ਨੂੰ। ਜਿੱਥੇ ਮੱਥਾ ਟੇਕਿਆ ਉੱਥੇ ਅਰਦਾਸ ਵੀ ਕੀਤੀ ਆ। ਚਲੋ ਨਵਾਂ ਸਾਲ ਹੈਗਾ, ਸੰਗਤਾਂ ਨੂੰ ਸਾਰੀਆਂ ਨੂੰ ਮੁਬਾਰਕ ਆ, ਪਰ ਉਹਦੇ ਨਾਲ ਨਾਲ ਜੇ ਮੱਥਾ ਟੇਕਣ ਦੇ ਅਸੀਂ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ ਮਾਲਕਾ, ਅੱਜ ਨਵਾਂ ਸਾਲ ਆ, ਨਵੇਂ ਸਾਲ ਤਾਂ ਹੀ ਮੁਬਾਰਕਾਂ ਹੁੰਦੀਆਂ ਨੇ। ਜਿਨ੍ਹਾਂ ਦੇ ਘਰਾਂ ਦੇ ਵਿੱਚ ਮੌਤਾਂ ਹੋ ਜਾਣ ਉਹਨਾਂ ਦੇ ਨਵੇਂ ਸਾਲ ਨਹੀਂ ਹੁੰਦੇ। ਅੱਜ ਪੰਜਾਬ ਦੇ ਵਿੱਚ ਰੋਜ਼ ਦਿਹਾੜੀ ਇੱਕ ਬੱਚਾ ਮੌਤ ਹੋ ਕੇ ਇੱਥੇ ਇੱਕ ਸਿੱਖ ਜਿਹੜਾ ਕਿਸਾਨ ਆ ਰਿਹਾ ਵਾ, ਉਹਦਾ ਕਰਕੇ ਜਦੋਂ ਸਾਡਾ ਇਹ ਕਿਸਾਨੀ ਦਾ ਮਸਲਾ ਸਾਰਾ ਹੱਲ ਹੋ ਜਾਏਗਾ, ਅਸੀਂ ਢੋਲ ਢਮੱਕੇ ਮਾਰਦੇ, ਅਸੀਂ ਬੰਬ ਪਟਾਕੇ ਚਲਾਉਂਦੇ ਆਵਾਂਗੇ, ਖੁਸ਼ੀਆਂ ਮਨਾਵਾਂਗੇ ਤੇ ਨਵੇਂ ਸਾਲ ਵੀ ਮਨਾਵਾਂਗੇ। ਕਿਉਂਕਿ ਜਿਹੜਾ ਅਪ੍ਰੈਲ ਦੇ ਵਿੱਚ ਜਿਹੜਾ ਉਹਦਾ ਸਿੱਖੀ ਪਰੰਪਰਾ ਅਨੁਸਾਰ ਅਪ੍ਰੈਲ ਦੇ ਵਿੱਚ ਜਦੋਂ ਨਵਾਂ ਸਾਲ ਚੜ੍ਹਦਾ ਵਾ, ਗੁਰੂ ਸਾਹਿਬ ਦੇ ਅਨੁਸਾਰ ਉਹ ਨਵਾਂ ਸਾਲ ਮਨਾਇਆ ਜਾਂਦਾ ਵਾ। ਅੰਗਰੇਜ਼ੀ ਚਲੋ ਇਹ ਮਨਾ ਲੈਂਦੇ ਨੇ, ਉਹਨਾਂ ਨੂੰ ਵੀ ਮੁਬਾਰਕ ਤੇ ਇਹਨਾਂ ਨੂੰ ਵੀ ਮੁਬਾਰਕ। ਅੱਜ ਗੁਰੂ ਰਾਮਦਾਸ ਦੇ ਅਗਾੜੀ ਇਹ ਅਰਦਾਸ ਕੀਤੀ ਹੈ, ਸਰਬੱਤ ਦਾ ਭਲਾ ਪਾਤਸ਼ਾਹ, ਕਿਉਂਕਿ ਸਾਡਾ ਜਿਹੜਾ ਖਸਮ, ਸਾਡਾ ਜਿਹੜਾ ਪਿਓ ਆ, ਉਹ ਸਰਬੱਤ ਦੇ ਭਲੇ ਵਾਲੇ ਨੇ, ਸਰਬੱਤ ਦਾ ਭਲਾ ਮੰਗਣ ਵਾਲੇ ਨੇ। ਅਸੀਂ ਉਹਨਾਂ ਦੀ ਔਲਾਦ ਆ, ਅਸੀਂ ਤੇ ਸਰਬੱਤ ਦਾ ਹੀ ਭਲਾ ਮੰਗਦੇ ਆ। ਜਿੱਥੇ ਸਰਬੱਤ ਦਾ ਭਲਾ ਮੰਗਦੇ, ਉੱਥੇ ਮੋਦੀ ਨੂੰ ਇਹ ਗੱਲ ਕਹਿਣਾ ਚਾਹੁੰਦੇ ਆ, ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਅਸੀਂ ਲੱਖਾਂ ਸਿਰ ਲਾਤੇ ਨੇ। ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਅਸੀਂ ਬਹੁਤ ਜ਼ਿਆਦਾ ਬਰਬਾਦੀ ਪਹਿਲਾਂ ਕਰਾ ਚੁੱਕੇ ਆ। ਦੁਬਾਰਾ ਕੋਈ ਇਹੋ ਜਿਹਾ ਕਾਰਨ ਨਾ ਹੋਵੇ ਜੇ ਸਰਹੱਦਾਂ ਤੇ ਸਾਡੇ ਵੀਰ ਬੈਠੇ ਹੋ ਕਿਤੇ ਘਰਾਂ ਨੂੰ ਨਾ ਮੁੜ ਆਉਣ, ਬੜਾ ਔਖਾ ਹੋ ਜਾਏਗਾ। ਉਹਨੂੰ ਚਾਹੀਦਾ ਵੀ ਕਿਸਾਨੀ ਦਾ ਮਸਲਾ ਹੱਲ ਕਰ ਦੇਣਾ ਚਾਹੀਦਾ ਵਾ। ਜੇ ਉਹ ਨਵਾਂ ਸਾਲ ਜੇ ਸਮਝਦੇ ਨੇ ਵੀ ਨਵਾਂ ਸਾਲ ਚੜ੍ਹਿਆ ਵਾ, ਇਸ ਨਵੇਂ ਸਾਲ ਦੇ ਵਿੱਚ ਉਹਨਾਂ ਨੂੰ ਚਾਹੀਦਾ ਵੀ ਇਹ ਮਸਲੇ ਨੂੰ ਹੱਲ ਕਰਦੇ, ਜਿੱਥੇ ਸਾਡੇ ਬਜ਼ੁਰਗ, ਮਾਵਾਂ, ਭੈਣਾਂ, ਬੇਟੀਆਂ ਉੱਥੇ ਬੈਠੀਆਂ ਨੇ। ਮੈਂ ਖੁਦ ਹੋ ਕੇ ਆਇਆ, ਫੇਰ ਜਾਣਾ ਵਾ। ਇਹ ਬੜੇ ਦੁੱਖ ਦੀ ਗੱਲ ਹੈ ਕਿ ਉੱਥੇ ਇੰਨੀ ਠੰਡ ਦੇ ਵਿੱਚ ਕੱਢਣਾ। ਅੱਜ ਦਰਬਾਰ ਸਾਹਿਬ ਆਏ, ਵੇਖਿਆ ਵਾ ਬਹੁਤ ਜ਼ਿਆਦਾ ਠੰਡ ਆ। ਰਾਤ ਦਾ ਇਸੇ ਤਰ੍ਹਾਂ ਟਾਚਾ ਚੱਲਿਆ ਵਾ। ਰਾਤ ਪਹਿਲਾਂ ਮੰਜੀ ਸਾਹਿਬ ਦੇ ਵਿੱਚ ਦੀਵਾਨ ਹਾਲ 'ਚ ਦਾਸ ਵੀ ਗਿਆ ਸੀ, ਉੱਥੇ ਪਹਿਲਾਂ ਅਰਦਾਸਾਂ ਹੋਈਆਂ ਨੇ। ਉੱਥੇ ਮਹਾਰਾਜ ਦੀ ਕਿਰਪਾ ਨਾਲ ਬਹੁਤ ਸੋਹਣਾ ਗਦਗਦ ਮਨ ਹੋਇਆ, ਸੰਗਤਾਂ ਇਸੇ ਤਰ੍ਹਾਂ ਜੁੜੀਆਂ ਰਹੀਆਂ। ਅੱਜ ਵੀ ਦਰਬਾਰ ਸਾਹਿਬ ਦੇ ਵਿੱਚ ਬਹੁਤ ਸੰਗਤਾਂ ਆ ਰਹੀਆਂ, ਲੋਕਾਂ ਨੇ ਆਸਥਾ ਤੱਕ ਕੇ ਆਏ ਆ। ਜਿਹਨੂੰ ਕਿਤੇ ਵਧਾਈ ਵੀ ਦਿੰਦੇ ਆ ਨਾ, ਉਹ ਵੀ ਇਹ ਰੋਕਦਾ, ਉਹ ਆਂਹਦਾ ਵੀ ਵਧਾਈ ਹਜੇ ਨਹੀਂ ਪਈ, ਬਹੁਤ ਪਾਰਿਆ ਕਰਦਾ ਕਿ ਹਜੇ ਵਧਾਈ ਵਾਲੀ ਗੱਲ ਨਹੀਂ ਕੋਈ। ਵਧਾਈ ਉਦਣ ਹੋਏਗੀ ਜਿੱਦਣ ਮੋਦੀ ਸਾਹਿਬ ਦੇ ਦਿਮਾਗ ਦੇ ਖਾਨੇ ਦੇ ਵਿੱਚ ਕੋਈ ਚੰਗੀ ਗੱਲ ਬਹੇਗੀ।
ਇਹਨਾਂ ਕਿਸਾਨਾਂ ਨੂੰ ਗਲ ਨਾ ਲਾਵੇਗਾ ਫਿਰ ਤਾਂ ਇਹ ਗੱਲ, ਤੇ ਜੇ ਕਿਸਾਨਾਂ ਨੂੰ ਧੱਕੇ ਲਾ ਦੇਣੇ, ਇੱਦਾਂ ਬਾਹਰ ਬਿਠਾ ਦੇਣਾ, ਫਿਰ ਕੋਈ ਫਾਇਦਾ ਨਹੀਂ ਗਾ। ਸਰਬੱਤ ਵਾਸਤੇ ਇਹ ਸਾਲ ਜਿਹੜਾ ਵਾ ਬੜਾ ਖੁਸ਼ੀਆਂ ਭਰਿਆ, ਬਹੁਤ ਸੋਹਣਾ, ਹਰ ਤਰ੍ਹਾਂ ਦੀ ਖੁਸ਼ਹਾਲੀ ਮਹਾਰਾਜ ਦਵੇ, ਇਹਨਾਂ ਘਰੋਂ ਘਰੀ ਖੁਸ਼ੀਆਂ ਆਉਣ ਤੇ ਉਹਦੇ ਨਾਲ ਨਾਲ ਸਾਡੇ ਜ਼ਿਮੀਂਦਾਰਾਂ ਦੇ ਵੀਰਾਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਆਉਣ, ਇਹ ਮਸਲਾ ਹੱਲ ਜੇ।
ਮਹਾਰਾਜ ਅੱਗੇ ਬੇਨਤੀ ਕਰਨ ਆਇਆ ਦਰਬਾਰ ਸਾਹਿਬ, ਨਵੇਂ ਸਾਲ ਦੇ ਉੱਤੇ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਮੈਂ ਆਸ ਕਰਦਾ ਕਿ ਇਹ ਨਵਾਂ ਸਾਲ ਮਹਾਰਾਜ ਖੁਸ਼ੀਆਂ ਭਰਾ ਲਿਆਵੇ, ਕਰੋਨਾ ਮੁਕਤ ਕਰੇ ਤੇ ਕਿਸਾਨਾਂ ਦਾ ਜਿਹੜਾ ਆ ਉਹ ਮਸਲਾ ਛੇਤੀ ਤੋਂ ਛੇਤੀ ਹੱਲ।
ਪਿਛਲੇ ਸਾਲ ਕਰੋਨਾ ਨੇ ਬੜਾ ਤੰਗ ਕੀਤਾ।
ਦੇਖੋ ਜੀ, ਪਿਛਲੇ ਸਾਲ ਤੇ ਜਦੋਂ ਕਰੋਨਾ ਮਾਰਚ ਚ ਆਇਆ ਤੇ ਸਾਰਾ ਨੁਕਸਾਨ ਸਾਰੇ ਦੇਸ਼ ਦਾ, ਸਾਰੇ ਵਰਲਡ ਦਾ ਹੋਇਆ, ਤੇ ਮੈਂ ਆਸ ਕਰਦਾ ਕਿ ਇਸ ਸਾਲ ਪਰਮਾਤਮਾ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ, ਕਰੋਨਾ ਮੁਕਤ ਕਰੇ ਤੇ ਕਿਸਾਨਾਂ ਦੀ ਜਿੱਤ ਨੂੰ ਯਕੀਨੀ ਬਣਾਵੇ।
मैं ये कहना चाहता हूँ कि इस नवे साल में सबको ਮਾਲਕ ਗੁਰੂ ਗ੍ਰੰਥ ਸਾਹਿਬ ਜੀ ਚੜ੍ਹਦੀ ਕਲਾ ਵਿੱਚ ਰੱਖੇ ਔਰ ਸਭ ਨੂੰ ਬਖਸ਼ੀਸ਼ ਬਖਸ਼ੇ। ਇਹ ਕਰੋਨਾ ਦਾ ਕਾਲ ਚੱਲ ਰਿਹਾ ਹੈ, ਇਹਨੂੰ ਜਲਦੀ ਖਾਤਮਾ ਕਰੇ ਇਸ ਦਾ ਔਰ ਸਭ ਦੇ ਉੱਤੇ ਮਿਹਰ ਕਰੇ। ਵਾਹਿਗੁਰੂ ਜੀ ਦਾ।
ਕਿਸਾਨ ਨੂੰ ਲੈ ਕੇ ਕਹਿਣਾ, ਕਿਸਾਨ
ਕਿਸਾਨ ਭਾਈਆਂ ਨੂੰ ਲੈ ਕੇ ਮੈਂ ਇਹ ਕਹਿਣਾ ਚਾਹੁੰਦਾ ਕਿ ਉਹ ਆਪਣਾ ਸਾਰਾ ਟਾਈਮ ਉੱਥੇ ਦੇ ਰਹੇ ਨੇ ਔਰ ਡਟੇ ਹੋਏ ਨੇ। ਮੈਂ ਸਰਕਾਰ ਵੱਲੋਂ ਇਹ ਬੇਨਤੀ ਕਰਨਾ ਕਿ ਉਹਨਾਂ ਨੂੰ ਜੋ ਵੀ ਉਹਨਾਂ ਦੀ ਮੰਗਾਂ ਹੈਗੀਆਂ, ਉਹਨੂੰ ਹੱਲ ਕੀਤਾ ਜਾਵੇ।
ਅੱਜ ਨਵੇਂ ਸਾਲ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਦੇ ਅੱਗੇ ਔਰ ਜਿੰਨੀਆਂ ਵੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚ ਆ, ਜਿਨ੍ਹਾਂ ਨੂੰ ਪਰਮਾਤਮਾ ਦਾ ਓਟ ਆਸਰਾ ਵਾ, ਵੀ ਇੱਕ ਨਵਾਂ ਸਾਲ ਚੜ੍ਹਿਆ ਤੋਂ ਸ਼ੁਰੂਆਤ ਚੰਗੀ ਹੋਵੇ, ਤੇ ਮੈਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕੀਤੀ, ਸੱਚਾ ਪਾਤਸ਼ਾਹ ਵਾਕਿਆ ਹੀ ਉਹਨਾਂ ਦੀਆਂ ਮਨੋਕਾਮਨਾ ਪੂਰੀ ਹੋਣ ਔਰ ਜਿਹੜੀ ਇੱਕ ਚੰਗੇ ਨਵੇਂ ਸਾਲ ਦੀ 21 ਦੀ ਸ਼ੁਰੂਆਤ ਹੈ ਬਹੁਤ ਵਧੀਆ ਹੋਵੇ, ਕਿਉਂਕਿ 2020 ਤਾਂ ਬਸ ਇਦਾਂ ਹੀ ਗਿਆ ਵਾ। ਠੀਕ ਹੈ ਜੀ।
ਤੇ ਤੁਸੀਂ ਕਿਹੜੀ ਜਗ੍ਹਾ ਤੇ ਆਏ ਹੋ ਜੀ ਅਰਦਾਸ ਕਰਨ?
ਅੱਜ ਸੱਚਖੰਡ Sri Harmandir Sahib ਵਿਖੇ ਦਰਸ਼ਨ ਕਰਨ ਵਾਸਤੇ ਆਏ ਹਾਂ। ਧੁੰਦ ਹੋਣ ਦੇ ਬਾਵਜੂਦ ਵੀ ਇੱਕ ਚੰਗੀ ਸ਼ੁਰੂਆਤ ਹੋ ਸਕੇ ਔਰ ਚੰਗੇ ਲਈ ਚੰਗਾ ਰਸਤਾ ਜਿਹੜਾ ਵਾ ਉਹ ਸਾਨੂੰ ਓਪਰਚੁਨਿਟੀ ਲੱਭ ਸਕੇ।
ਇਹ ਨਹੀਂ ਕੜਾਕੇਦਾਰ ਠੰਡ ਵੀ ਪੈ ਰਹੀ, ਧੁੰਦ ਵੀ ਹੈ, ਤੇ ਇਹਦੇ ਉੱਤੇ ਕੋਈ ਆਸਥਾ ਦਾ ਫਰਕ ਪੈਂਦਾ ਜੀ?
ਸਰ, ਆਨੇ ਵਾਲੇ ਕੋ ਕੋਈ ਰਸਤਾ ਨਹੀਂ ਹੈ, ਧੁੰਦ ਤੋਂ ਕਿਆ ਜੋ ਮਰਜ਼ੀ ਹੋ ਜਾਏ।
ਮੈਂ ਜੀ ਨਵੇਂ ਸਾਲ ਦੀ ਸ਼ੁਰੂਆਤ Sri Harmandir Sahib ਤੋਂ ਕਰ ਰਿਹਾ ਜੀ, ਜੋ ਕਿ ਸਭ ਤੋਂ ਵਧੀਆ ਜਗ੍ਹਾ ਹੈ ਜੀ। ਇਸ ਤੋਂ ਵੱਡੀ ਜਗ੍ਹਾ ਕੋਈ ਨਹੀਂ ਹੈਗੀ ਜੀ, ਇਸ ਤੋਂ ਵੱਧ ਕੇ ਕੁਝ ਨਹੀਂ ਹੈਗਾ ਜੀ। ਜੇਕਰ ਸਾਡਾ ਨਵੇਂ ਸਾਲ ਦਾ ਪਹਿਲਾ ਦਿਨ ਹੀ ਵਧੀਆ ਜਾਏਗਾ ਤੇ ਸਾਰਾ ਸਾਲ ਸਾਡਾ ਬਹੁਤ ਵਧੀਆ ਜਾਏਗਾ, ਤੇ ਇਸ ਤੋਂ ਵੱਡੀ ਕੋਈ ਵੀ ਜਗ੍ਹਾ ਹੋਰ ਨਹੀਂ ਹੈਗੀ ਜੀ। ਡਿੱਠੇ ਸਭੇ ਥਾਂ ਨਹੀਂ ਤੁਧ ਜਿਹਿਆ।
ਤੇ ਲੋਕ ਠੰਡ ਵੀ ਇੰਨੀ ਕੜਾਕੇਦਾਰ ਪੈਂਦੀ ਹੈ ਜੀ, ਆਖਰ ਇਹਦੇ ਉੱਤੇ ਕੋਈ ਆਸਥਾ ਦਾ ਫਰਕ ਪੈਂਦਾ ਜੀ?
ਨਹੀਂ ਜੀ ਨਹੀਂ, ਕੋਈ ਫਰਕ ਨਹੀਂ ਪੈਂਦਾ ਜੀ, ਠੰਡ ਦਾ ਕੋਈ ਫਰਕ ਨਹੀਂ ਹੈਗਾ ਜੀ। ਮਹਿਸੂਸ ਕਰੋ ਤੇ ਹੈਗੀ ਹੈ, ਅਗਰ ਨਹੀਂ ਕਰੋ ਤੇ ਨਹੀਂ ਹੈਗੀ। ਬਾਕੀ ਦਰਬਾਰ ਸਾਹਿਬ ਆਉਣ ਦੇ ਲਈ ਠੰਡ ਦਾ ਕੋਈ ਫਰਕ ਨਹੀਂ ਪੈਂਦਾ ਜੀ।
ਲੋਕਾਂ 'ਚ ਕਿੰਨਾ ਉਤਸ਼ਾਹ ਹੈ ਜੀ ਅੱਜ ਦੇ ਦਿਨ, ਕਿੰਨਾ ਹਰਿਮੰਦਰ ਸਾਹਿਬ ਦੇ ਵਿੱਚ?
ਬਹੁਤ ਜ਼ਿਆਦਾ ਉਤਸ਼ਾਹ ਹੈਗਾ ਜੀ, ਬਹੁਤ ਜ਼ਿਆਦਾ। ਤੁਸੀਂ ਸੰਗਤ ਦੇਖ ਹੀ ਲਿੱਤੀ ਹੈ, ਕਿੰਨੀ ਜ਼ਿਆਦਾ ਸੰਗਤ ਆ ਰਹੀ ਹੈ ਜੀ, ਬਹੁਤ ਜ਼ਿਆਦਾ ਉਤਸ਼ਾਹ ਹੈਗਾ।
ਇੱਥੇ ਰੁਕਦੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ। ਬ੍ਰੇਕ ਦੇ ਉਸ ਪਾਰ ਦਿਖਾਵਾਂਗੇ ਕਿ ਅੰਮ੍ਰਿਤਸਰ ਤੋਂ ਲੈ ਕੇ ਦਿੱਲੀ ਤੱਕ ਨਵੇਂ ਸਾਲ ਦਾ ਲੋਕਾਂ ਨੇ ਕਿਵੇਂ ਕੀਤਾ ਇਸਤਕਬਾਲ। ਸਾਲ 2020 ਦੀਆਂ ਕੌੜੀਆਂ ਯਾਦਾਂ ਨੂੰ ਭੁੱਲ ਕੇ ਲੋਕਾਂ ਨੇ 2021 ਦਾ ਸਵਾਗਤ ਕੀਤਾ, ਨਵੀਂ ਸ਼ੁਰੂਆਤ ਕੀਤੀ। ਗੁਰੂ ਘਰ ਅਤੇ ਮੰਦਰਾਂ ਦੇ ਵਿੱਚ ਪਹੁੰਚ ਕੇ ਲੋਕਾਂ ਨੇ ਨਵੇਂ ਅਹਿਦ ਲਏ, ਨਵੇਂ ਟੀਚੇ ਮਿੱਥੇ ਅਤੇ ਇਸ ਮੌਕੇ ਤੇ ਸੰਗਤ ਨੇ ਅੰਦੋਲਨਕਾਰੀ ਕਿਸਾਨਾਂ ਦਾ ਮੋਰਚਾ ਸਫਲ ਰਹੇ, ਇਸ ਦੇ ਲਈ ਖਾਸ ਤੌਰ ਤੇ ਅਰਦਾਸ ਵੀ ਕੀਤੀ।
ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ, ਪਹਿ ਪੰਜਨ ਮਿਹਰਬਾਨ ਦਾਸ ਕੀ ਰਾਖੀਐ। ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਏ। ਜੋ ਚੰਗਾ ਦਿਨ ਸ਼ੁਭ ਦਿਹਾੜਾ ਜੋ ਨਵਾਂ ਸਾਲ ਚੜ੍ਹਿਆ ਏ, ਵੈਸੇ ਤਾਂ ਜੋ ਸ਼ੁਭ ਦਿਹਾੜਾ ਜੋ ਵਿਸਾਖ ਦੇ ਵਿੱਚ ਮਨਾਇਆ ਜਾਂਦਾ ਹੈ ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਨਵਾਂ ਸਾਲ ਜੋ ਸਿੰਘਾਂ ਦਾ, ਵੈਸੇ ਤਾਂ ਉਹਨਾਂ ਨੂੰ ਵੀ ਹੈਪੀ ਨਿਊ ਇਅਰ, ਤੁਹਾਡੇ ਚੈਨਲ ਰਾਹੀਂ ਹੈਪੀ ਨਿਊ ਇਅਰ, ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਬਾਦ। ਔਰ ਚੰਗਾ ਦਿਨ ਸ਼ੁਭ ਦਿਹਾੜਾ ਗੁਰੂ ਸਾਹਿਬ ਜੀ ਦੇ ਘਰ ਤੋਂ ਕਰਨਾ ਚਾਹੀਦਾ, ਕਿਉਂਕਿ ਅਰਦਾਸ ਕਰਨੀ ਚਾਹੀਦੀ ਹੈ ਕਿ ਨਵਾਂ ਸਾਲ ਹਰਿਆ ਭਰਿਆ ਆਵੇ, ਸਭ ਦੇ ਕੋਈ ਮਜ਼ਹਬ ਦਾ ਹੋਵੇ, ਮੁਸਲਮਾਨ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਕੋਈ ਮਜ਼ਹਬ ਦਾ ਕੋਈ ਧਰਮ ਦਾ ਹੋਵੇ, ਚੋ ਵਰਨਾ ਕੋ ਸਾਂਝਾ ਉਪਦੇਸ਼, ਚੋ ਵਰਨਾ ਕੋ ਸਾਂਝਾ, ਕੋਈ ਮਜ਼ਹਬ ਦਾ ਹੋਵੇ, ਉਹਨਾਂ ਦੇ ਵਿੱਚ ਹਰਿਆਵਲੀ ਆਵੇ ਤੇ ਖੁਸ਼ੀਆਂ ਖੇੜੇ ਬਖਸ਼ਣ ਗੁਰੂ ਸਾਹਿਬ ਜੀ। ਤੇ ਅੰਮ੍ਰਿਤ ਵੇਲੇ ਸੱਚਖੰਡ Sri Harmandir Sahib ਨਤਮਸਤਕ ਹੋ ਰਹੀਆਂ ਨੇ ਔਰ ਅੰਮ੍ਰਿਤ ਵੇਲੇ ਸੰਗਤਾਂ ਦੇ ਜੈਕਾਰੇ ਗੂੰਜ ਰਹੇ ਨੇ ਔਰ ਲੱਡੂ ਵੰਡ ਰਹੇ ਨੇ ਸੰਗਤਾਂ, ਤੇ ਉਹ ਦਰਸ਼ਨ ਇਸ਼ਨਾਨ ਕਰ ਰਹੀਆਂ ਨੇ ਤੇ ਸ਼ਰਧਾ ਭਾਵਨਾ ਅਰਦਾਸ ਕਰ ਰਹੀਆਂ ਨੇ ਕਿ ਜਿਹੜਾ ਨਵਾਂ ਸਾਲ ਹਰਿਆ ਭਰਿਆ ਆਵੇ, ਸਭ ਦੇ ਜੀਵਨ ਵਿੱਚ ਖੁਸ਼ਹਾਲਪੁਰੀ ਖੁਸ਼ੀਆਂ ਖੇੜੇ ਗੁਰੂ ਸਾਹਿਬ ਜੀ ਬਖਸ਼ਣ।
ਪਾਤਸ਼ਾਹ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਚੜਾਵੇ। ਜਿਹੜਾ ਬੀਤ ਚੁੱਕਾ ਸਾਲ, ਜਿਹੜਾ ਕੁਝ ਗਲਤੀਆਂ ਹੋਈਆਂ, ਸਾਰੀਆਂ ਭੁੱਲ ਚੁੱਕਾ ਮਾਫ ਕਰੇ। ਨਵਾਂ ਸਾਲ ਸਭ ਦੀ ਚੜ੍ਹਦੀ ਕਲਾ ਚ ਰੱਖੇ।
21 ਦੇ ਵਿੱਚ ਪ੍ਰਮਾਤਮਾ ਅੱਗੇ ਨਤਮਸਤਕ ਹੋ ਕੇ ਪ੍ਰਮਾਤਮਾ ਦਾ ਅਰਦਾਸ ਕਰਨ ਆਇਆ ਕਿ 2020 ਦੇ ਵਿੱਚ ਜਿਸ ਤਰ੍ਹਾਂ ਕਿ ਕਰੋਨਾ ਮਹਾਮਾਰੀ ਦਾ ਕਹਿਰ ਛਾਇਆ ਰਿਹਾ, 2021 ਵਿੱਚ ਪ੍ਰਮਾਤਮਾ ਹਰ ਇੱਕ ਨੂੰ ਤੰਦਰੁਸਤੀ ਬਖਸ਼ੇ। ਤੇ ਜਿਸ ਤਰ੍ਹਾਂ ਕਿਸਾਨਾਂ ਦਾ ਬੜਾ ਵੱਡਾ ਮੁੱਦਾ ਚੱਲ ਰਿਹਾ ਹੈ, ਮੈਂ ਇਹੀ ਅਰਦਾਸ ਕਰਕੇ ਆਇਆ ਕਿ ਪ੍ਰਮਾਤਮਾ ਕਿਸਾਨਾਂ ਦਾ ਜਲਦੀ ਜਲਦੀ ਮੁੱਦਾ ਹੱਲ ਹੋਵੇ ਤੇ ਕਿਸਾਨ ਆਪਣੇ ਘਰ ਦੇ ਵਿੱਚ ਆ ਕੇ ਪਰਤੇ।
नए साल पे बाबा जी का आशीर्वाद लेने आए हैं। नए साल पे सबका जो कोरोना के कारण पिछला साल खराब गया है, उम्मीद करते हैं और करते हैं, आशा करते हैं कि नया साल बाबा जी की कृपा से अच्छा है, खुशियों भरा है, सबके लिए खुशियों भरा है और बहुत बढ़िया है।
ਹਰਿਮੰਦਰ ਸਾਹਿਬ ਜੀ ਮੱਥਾ ਟੇਕਣ ਵਾਸਤੇ ਆਏ ਆ। ਮਹਾਰਾਜ ਅੱਗੇ ਅਰਦਾਸ ਬੇਨਤੀ ਕਰਦੇ ਆ ਜੀ ਵੀ 2000 ਜਿਹੜਾ 20 ਹੈ, ਉਹ ਬਹੁਤ ਹੀ ਮਾੜਾ ਰਿਹਾ ਜੀ, ਕਰੋਨਾ ਦੀ ਮਹਾਂਮਾਰੀ ਤੇ ਦੂਜੀ ਆ ਕਿਸਾਨਾਂ ਦੀ ਜਿਹੜੀ ਕਾਲੇ ਕਾਨੂੰਨ ਮੋਦੀ ਸਾਹਿਬ ਨੇ ਪਾਸ ਕੀਤੇ ਨੇ, ਇਹਨਾਂ ਨੂੰ ਰੱਦ ਕਰਾਉਣ ਵਾਸਤੇ ਪੰਜਾਬ ਇਕਮੁੱਠ ਹੋਇਆ। ਉਹਦੇ ਵਾਸਤੇ ਦਰਬਾਰ ਸਾਹਿਬ ਅੱਗੇ ਅੱਜ ਨਤਮਸਤਕ ਹੋਏ ਆ ਵੀ ਮਹਾਰਾਜ ਕਿਰਪਾ ਕਰੀ ਤੇ ਪੰਜਾਬ ਦੀ ਚੜ੍ਹਦੀ ਕਲਾ ਰਵੇ ਤੇ ਜਿਹੜੇ ਕਾਲੇ ਕਾਨੂੰਨ ਨੇ ਉਹ ਰੱਦ ਕੀਤੇ ਜਾਣ।
यही कहना चाहेंगे जी, हम जो पिछला साल गया है, इसकी जो है ना सुख से विदाई हो और आगे सुख ही सुख आए।
2020 कैसा है गुजरा आपका, आपके लिए?
2020 तो देखो जी, मतलब कि लॉकडाउन में ही गुजरा है। 9 महीने तो ऐसे गुजरे हैं हमारे कि भाई समझ लो कि एक किस्म से जो जेल होती है ना, उससे भी बदतर जिंदगी गुजरी है हमारी।
आने वाले साल में क्या उम्मीदें हैं आपकी?
आने वाले साल में हमारे को जो है ना पूरी उम्मीदें हैं कि भाई ये खुशहाली का साल होएगा पूरा।
It's a very great experience and I'm feeling extremely blessed by taking Vaheguruji's blessings on the New Year's Eve and starting my new year at a positive note. And we come here every year to take his blessings and so that our year starts at a very positive note.
Delhi government imposes a curfew, so are you seeing comfortable with that because of COVID?
Yeah, it's comfortable actually. It is necessary to place precautions in place. However, it was a smooth ride from my home to here. Just a few roadblocks, that's all. And yes, there's a lot of crowd. However, today it's very, very less due to the COVID-19 scenario. However, at other odd days, there are a lot of crowd as well.
What are the precautions they are taking?
Inside, yeah. So at the very entrance, there is the sanitizing machine, and inside also the lines, the queues are very socially distanced, and yeah.
बहुत अच्छे प्रोडक्शन है। जैसे हम एंट्री करते हैं तो सैनिटाइजर मशीन है और ऊपर एंट्री करते हैं तो जगह जगह सैनिटाइजर रखा हुआ है और एंट्री करते हैं जैसे जिसके पास मास्क नहीं होता तो उसमें फ्री ऑफ कॉस्ट मास्क देते हैं।
कोविड के टाइम के बाद अब आई हूँ पहली बार Gurudwara Sahib, तो मुझे बहुत अच्छा लग रहा है और यही अरदास करती हूँ कि ये जो खतरा है ये जल्दी से जल्दी टल जाए और हम सब वापस से नॉर्मल अपना लाइफस्टाइल शुरू कर दें।
तो किस तरीके के प्रिकॉशंस रखे गए अंदर और किस तरीके के डेकोरेशन है?
आप देख सकते हो पहले ही मेन गेट पे यहाँ पे सैनिटाइजेशन हो रहा है और अंदर भी लंगर आजकल बिठा के नहीं, आपको ऐसे हैंड्स में दिया जा रहा है ताकि आप लोग सोशल डिस्टेंसिंग का भी पूरा पूरा ध्यान रखा जा रहा है अंदर। तो ठीक है, सब कुछ अच्छा लगा यहाँ पे अरेंजमेंट्स देख के। कोई भी ऐसी खतरे वाली बात नहीं है, बहुत अच्छे से सब कुछ मैनेज किया गया है मैनेजमेंट ने।
गुरु के दर्शन करके बहुत अच्छा लगा है और हम साल बाद आए हैं, बहुत अच्छा लगा। हम भगवान के आगे, बाबा जी के आगे यही अरदास कर रहे हैं कि बाबा जी जो नया साल है ये सब स्वस्थ रहे, इसमें सब कुछ ठीक हो जाए और हम ऐसे ही आते रहे बाबा जी के दर्शन करने।
दिल्ली में कर्फ्यू लग गया।
ਇੱਥੇ ਵੇਲਾ ਇੱਕ ਹੋਰ ਛੋਟੇ ਜਿਹੇ ਵਕਫੇ ਦਾ, ਬ੍ਰੇਕ ਤੋਂ ਉਸ ਪਾਰ ਦਿਖਾਵਾਂਗੇ ਨਵੇਂ ਸਾਲ ਦੇ ਆਗਾਜ਼ ਦੀਆਂ ਕੁਝ ਹੋਰ ਤਸਵੀਰਾਂ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਰਾਸ਼ਟਰਪਤੀ ਰਾਮਨਾਥ ਕੋਵਿੰਦ ਨੇ ਦੇਸ਼ ਵਾਸੀਆਂ ਨੂੰ ਨਵੇਂ ਵਰ੍ਹੇ ਤੇ ਵਧਾਈ ਦਿੱਤੀ ਹੈ ਅਤੇ ਸਾਲ 2021 ਦੇ ਸਫਲ ਰਹਿਣ ਦੀ ਕਾਮਨਾ ਕੀਤੀ। ਤਾਂ ਉਧਰ ਕਈ ਸਿਆਸਤਦਾਨਾਂ ਨੇ ਗੁਰੂ ਘਰ ਵੀ ਹਾਜ਼ਰੀ ਲਵਾਈ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ।
ਵਾਹਿਗੁਰੂ ਸਭਨਾਂ ਨੂੰ ਸੁੱਖ ਦਾ ਲਿਆਵੇ, ਦੇਸ਼ ਕੌਮ ਦੇ ਉੱਤੇ ਚੜ੍ਹਦੀ ਕਲਾ ਦੇ ਨਾਲ ਇਹ ਵਰ੍ਹਾ ਜਿਹੜਾ ਸ਼ੁਰੂ ਹੋਵੇ, ਦੁੱਖਾਂ ਕਲੇਸ਼ਾਂ ਦਾ ਨਾਸ ਹੋਵੇ ਤੇ ਗੁਰੂ ਨਾਨਕ ਸਾਹਿਬ ਜੀ ਆਪਣੀ ਬਾਣੀ ਨਾਲ ਜੋੜ ਕੇ, ਆਪਣੇ ਚਰਨਾਂ ਨਾਲ ਜੋੜ ਕੇ ਸਭ ਦੇਸ਼ ਵਾਸੀਆਂ, ਵਰਲਡ ਵਿੱਚ ਬੈਠੇ ਸਾਰੇ ਸੰਸਾਰ ਦੇ ਲੋਕਾਂ ਨੂੰ ਹਮੇਸ਼ਾ ਹਮੇਸ਼ਾ ਸੁੱਖਾਂ ਦੀਆਂ ਝੋਲੀਆਂ ਭਰੇ।
ਕਿਸਾਨਾਂ ਦੇ ਮੁੱਦੇ ਉੱਤੇ ਕੀ ਕਹਿਣਾ ਚਾਹੁੰਦੇ? ਕਿਸਾਨ ਬੜੀ ਮੁਸ਼ਕਲ।
ਦੇਖੋ, ਅੱਜ ਬਹੁਤ ਵੱਡੀ ਮੁਸ਼ਕਲ 'ਚ ਹੈ, ਸਾਰਾ ਦੇਸ਼ ਵਾਸੀ ਮੁਸ਼ਕਲ 'ਚ ਹੈ, ਕਿਉਂਕਿ ਕਿਸਾਨ ਜਿਹੜਾ ਉਹ ਸਾਰੇ ਦੇਸ਼ ਦੇ ਲੋਕ ਉਹਨਾਂ ਜੁੜੇ ਹੋਏ ਹੈ। ਸੋ ਇਹ ਸਾਰੇ ਲੋਕ ਪੀੜਤ ਹੈ। ਵਾਹਿਗੁਰੂ ਕਰੇ ਕਿ ਭਾਰਤ ਸਰਕਾਰ ਜਿਹੜੀ ਜਲਦੀ ਉਹਨਾਂ ਦੀ ਮੰਗ ਪੂਰੀ ਕਰੇ ਤੇ ਦੇਸ਼ ਵਾਸੀ ਜਿਹੜੇ ਉਹ ਸੁੱਖ ਦਾ ਸਾਹ ਲੈ ਸਕਣ, ਕਿਸਾਨ ਆਪਣੇ ਘਰਾਂ 'ਚ ਆ ਸਕਣ। ਜੋ ਦੇਸ਼ ਦੀ, ਕੌਮ ਦੀ ਤੇ ਉਹਨਾਂ ਕਿਸਾਨਾਂ ਦੀ ਜਿਹੜੇ ਕਿ ਬਾਹਰ ਘਰਾਂ ਤੋਂ ਬੈਠੇ ਹੋਏ ਆ, ਉਹਨਾਂ ਦੀ ਸੁੱਖ ਸ਼ਾਂਤੀ ਤੇ ਚੜ੍ਹਦੀ ਕਲਾ ਵਾਸਤੇ ਅਰਦਾਸ ਕੀਤੀ ਜਾ ਸਕੇ।
ਸਮੂਹ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਆਪਣੇ ਦੇਸ਼ ਦੇ ਦੁਨੀਆ 'ਚ ਵਸੇ ਸਾਰੇ ਲੋਕਾਂ ਨੂੰ ਨਵੇਂ ਸਾਲ ਦੀ ਵਧਾਈ ਦੇਣਾ ਚਾਹੁੰਦਾ। ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਨ ਵਾਸਤੇ ਆਏ ਹਾਂ ਕਿ 2021 ਖੁਸ਼ੀਆਂ ਭਰਿਆ ਸਾਲ ਰਹੇ, ਕਿਉਂਕਿ 2020 ਵਿੱਚ ਦੁਨੀਆ ਵਿੱਚ ਕਰੋਨਾ ਮਹਾਮਾਰੀ ਕਰਕੇ ਬਹੁਤ ਵੱਡਾ ਨੁਕਸਾਨ ਹੋਇਆ, ਕਈ ਜਾਨਾਂ ਗਈਆਂ, ਕੰਮ ਠੱਪ ਹੋ ਗਏ, ਦੇਸ਼ ਤਰੱਕੀਆਂ ਰੁਕ ਗਈਆਂ ਤੇ ਨਾਲੇ 2020 ਵਿੱਚ ਦੇਸ਼ ਦੇ ਕਿਸਾਨ ਵੀ ਬੜੇ ਦੁਖੀ ਰਹੇ, ਕਾਲੇ ਕਾਨੂੰਨਾਂ ਕਰਕੇ ਸੰਘਰਸ਼ ਕਰ ਰਹੇ ਹੈ, ਠੰਡ ਦੇ ਮੌਕੇ ਸੰਘਰਸ਼ ਕਰ ਰਹੇ ਹੈ। ਪਰਮਾਤਮਾ ਦੇ ਚਰਨਾਂ ਅਰਦਾਸ ਕਰਦੇ ਹਾਂ ਕਿ 2021 ਚ ਸਾਰਿਆਂ ਨੂੰ ਖੁਸ਼ੀਆਂ ਮਿਲਣ, ਕਿਸਾਨਾਂ ਨੂੰ ਖੁਸ਼ੀਆਂ ਮਿਲਣ, ਕਾਲੇ ਕਾਨੂੰਨ ਵਾਪਸ ਹੋਣ ਤੇ ਜਿਹੜੀ ਕਰੋਨਾ ਤੋਂ ਵੀ ਆਪਾਂ ਨੂੰ ਰਾਹਤ ਮਿਲੇ ਤੇ ਪੰਜਾਬ ਤੇ ਦੇਸ਼ ਤਰੱਕੀ ਕਰੇ।
ਕਿ ਗੁਰੂ ਸਾਹਿਬ ਬਖਸ਼ਿਸ਼ ਕਰਨ, ਸਮੱਥ ਬਖਸ਼ਿਸ਼ ਕਰਨ, ਆਪਣੇ ਚਰਨਾਂ ਕਮਲਾਂ ਨਾਲ ਸਾਨੂੰ ਗਰੀਬਾਂ ਨੂੰ, ਅਸੀਂ ਉਹ ਇਸ ਘਰ ਦੇ ਕੂਕਰ ਹਾਂ, ਜੋੜ ਕੇ ਰੱਖਣ, ਗੁਰੂ ਕਿਰਪਾ ਕਰਨ, ਪੰਜਾਬ ਨੂੰ, ਪੰਜਾਬੀਆਂ ਨੂੰ ਇਤਫਾਕ, ਪਿਆਰ, ਪੰਜਾਬ ਨੂੰ ਖੁਸ਼ਹਾਲ ਬਣਾਉਣ। ਤੇ ਵੱਡੀ ਗੱਲ, ਅੱਜ ਦਾ ਜਿਹੜਾ ਵੱਡਾ ਸੰਕਟ ਹੈ, ਇਹ ਕਾਲੇ ਕਾਨੂੰਨ ਜਿਹੜੇ ਸੈਂਟਰ ਦੇ ਹੈ, ਉਸ ਲੜਾਈ 'ਚ ਪੰਜਾਬ ਦਾ ਅੰਨਦਾਤਾ, ਦੇਸ਼ ਦਾ ਅੰਨਦਾਤਾ ਇੱਕ ਤਰੀਕੇ ਨਾਲ, ਜਿਸ ਤਰੀਕੇ ਨਾਲ ਪਿਆਰ ਨਾਲ ਇਕੱਠਾ ਖੜਾ, ਭਾਈਚਾਰਕ ਸਾਂਝ, ਕਿਸਾਨਾਂ ਦੀ ਜਿੱਤ ਹੋਵੇ, ਇਹ ਦਾਸ ਦੀ ਅੱਜ ਅਰਦਾਸ।
ਸਰ, ਕੀ ਕਹਿਣਾ ਚਾਹੁੰਦੇ ਹੋ? ਦੋ ਮੰਗਾਂ ਮੰਨੀਆਂ ਗਈਆਂ ਜੀ ਉੱਥੇ ਉਹਨਾਂ ਦੀਆਂ ਬੈਠਕ ਦੇ ਵਿੱਚ।
ਦੇਖੋ, ਇੱਕ ਅਸਲੀਅਤ ਦੀ ਗੱਲ ਹੈ, ਵੱਡੀ ਮੰਗ ਹੈ ਤਿੰਨੇ ਕਾਲੇ ਕਾਨੂੰਨ ਵਾਪਸ ਹੋਣੇ। ਕੋਈ ਇਹੋ ਜਿਹੀ ਮੰਗ ਹਲੇ ਨਹੀਂ ਮੰਨੀ ਗਈ ਹੈ। ਬਿਜਲੀ ਦੇ ਬਿੱਲਾਂ ਦਾ ਤਾਂ ਹਲੇ ਮਸਲਾ ਹੀ ਨਹੀਂ। ਉਹ ਤਿੰਨ ਕਾਲੇ ਕਾਨੂੰਨ ਹੈ, ਉਹ ਰੱਦ ਹੋਣੇ ਚਾਹੀਦੇ। ਗੁਰੂ ਕਿਰਪਾ ਕਰੂਗਾ, ਜਿੱਤ ਕਿਸਾਨ ਦੀ ਹੋਊਗੀ, ਜਿੱਤ ਪੰਜਾਬੀਆਂ ਦੀ ਹੋਊਗੀ।
ਸਰ, 4 ਜਨਵਰੀ ਨੂੰ ਫਿਰ ਇੱਕ ਮੀਟਿੰਗ ਕੀਤੀ ਜਾ ਰਹੀ ਹੈ, ਤੁਸੀਂ ਸਮਝਦੇ ਕੋਈ ਨਤੀਜਾ ਨਿਕਲੇਗਾ ਜੀ?
ਚਲੋ, ਨਤੀਜਾ ਕੱਢਣਾ ਚਾਹੁੰਦੇ ਤੇ ਹੁਣ ਤੱਕ ਨਿਕਲ ਜਾਣਾ ਸੀਗਾ। ਸੈਂਟਰ ਨੂੰ ਹੰਕਾਰ ਛੱਡਣਾ ਚਾਹੀਦਾ ਤੇ ਦੇਸ਼ ਦੇ ਅੰਨਦਾਤਾ ਦੀ ਗੱਲ ਸੁਣਨੀ ਚਾਹੀਦੀ।
ਇਸੇ ਦੇ ਨਾਲ ਇਸ ਪੇਸ਼ਕਸ਼ ਦੇ ਵਿੱਚ ਅੱਜ ਦੇ ਲਈ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਪਰ ABP Sanjha ਦੇ ਸਾਰੇ ਹੀ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ। ਉਮੀਦ ਕਰਦੇ ਹਾਂ ਕਿ ਨਵਾਂ ਸਾਲ ਖੁਸ਼ੀਆਂ ਲੈ ਕੇ ਆਏਗਾ।